ਬੰਦੇ ਜਿਹੜੇ ਆ, ਉਹ ਫੜ ਕੱਢਿਆ ਉਹਨੂੰ ਕੱਢਿਆ ਕੋਈ ਨੀ ਕੋਈ ਨੀ ਕੋਈ ਨੀ ਕੱਢ ਤੁਹਾਡੇ ਕੋਈ ਗੱਲ
ਫਾਇਰ ਕੱਢਤਾ ਹੈ ਫਾਇਰ ਕੀਤਾ
ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ ਉਹਨਾਂ ਗਲਤੀ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਇਸ ਪੈਦਾ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ ਪਰਲੇ ਚਾਰ ਆਹ ਆਹ ਗੰਨੇ।
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰੋਂ।
ਉਹਨਾਂ ਬੰਦਿਆਂ ਨੂੰ
ਉਹ ਯਾਰ ਉਹਨੂੰ ਕਹੇ ਫੋਨ
ਕਮਾਉਂਦੇ ਕਿਉਂ ਨਹੀਂ ਤਾਂ ਹੀ
ਉਹ ਟਰੈਕਟਰ ਵਾਪਸ ਲਿਆਓ ਯਾਰ।
ਮੇਰਾ ਕਾਬੂ ਕਰੋ ਉਹਨੂੰ, ਮੇਰਾ ਕਾਬੂ ਕਰੋ।
ਅਸੀਂ ਨਹੀਂ ਅਸੀਂ ਆਹ ਲਿਆਉਣੀ ਪਰ ਲਿਆਂਦੀ। ਇਹਨਾਂ ਨੇ 20 ਫੇਰ ਕਰਤੇ ਆ ਸਵੇਰ ਦੇ
ਛੁੱਟੇ ਦਾ ਗੱਲ ਕਰਿਓ।
ਭਾਜੀ ਫਾਇਰ ਹੋਇਆ ਜੀ ਕੋਈ?
ਫੇਰ ਫੈਰ ਹੋਏ ਚੱਲਣ ਨਹੀਂ ਜਨਾਬ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਇਹ ਗੋਲੀ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ, ਇੱਕ ਕਿੱਲਾ ਜ਼ਮੀਨ ਦਾ, ਸੱਤ ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਵੇਖੋ ਲਾ ਕੇ ਖੜੇ ਆ ਜੀ।
ਕੌਣ ਕੌਣ ਆਇਆ ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਬੰਦੇ ਜਿਹੜੇ ਆ, ਉਹ ਫੜ ਕੱਢਿਆ ਉਹਨੂੰ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨੀ ਕੋਈ ਨੀ ਕੋਈ ਨੀ ਕੱਢ ਤੁਹਾਡੇ ਕੋਈ ਗੱਲ
ਫਾਇਰ ਕੀਤਾ
ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ।
ਫਾਇਰ ਹੋਇਆ।
ਸਰ ਉਹਨਾਂ ਗਲਤੀ ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਇਸ ਪੈਦਾ ਤੱਕ ਉਹ ਵਿੱਚ ਉਹ
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ।
ਉਹ ਪਰਲੇ ਆਉਣੇ ਪਰਲੇ ਚਾਰ ਆਹ ਆਹ ਗੰਨੇ।
ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰੋਂ।
ਉਹਨਾਂ ਬੰਦਿਆਂ ਨੂੰ
ਉਹ ਯਾਰ ਉਹਨੂੰ ਕਹੇ ਫੋਨ
ਕਮਾਉਂਦੇ ਕਿਉਂ ਨਹੀਂ ਤਾਂ ਹੀ
ਉਹ ਟਰੈਕਟਰ ਵਾਪਸ ਲਿਆਓ ਯਾਰ।
ਮੇਰੇ ਕਾਬੂ ਕਰੋ ਇਹਨੂੰ ਮੇਰੇ ਕਾਬੂ ਕਰੋ।
ਅਸੀਂ ਨਹੀਂ ਅਸੀਂ ਆਹ ਲਿਆਉਣੀ ਪਰ ਬਾਬਾ ਇਹਨਾਂ ਨੇ 20 ਫੇਰ ਕਰਤੇ ਆ ਸਵੇਰ ਦਾ
ਫੇਰ ਫੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫੇਰ ਇਹ ਜੀ ਗੋਲੀ ਚੱਲਣ ਨਹੀਂ ਜਨਾਬ।
ਫੈਰ ਹੋਏ ਆ ਫੈਰ ਹੋਏ ਆ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਇਹ ਗੋਲੀ ਚੱਲਣੀ ਆ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਅਸੀਂ ਅਸੀਂ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈ ਰਹੇ ਆ। ਅਸੀਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ
ਮਾਲ ਮਹਿਕਮਾ ਨਾਲ ਆਇਆ ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਪੁਲਿਸ ਦੇ ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ, ਇੱਕ ਕਿੱਲਾ ਜ਼ਮੀਨ ਦਾ, ਸੱਤ ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ। ਉਹ ਦੇਖੋ ਉਹ ਰਫਲਾਂ ਲਾ ਕੇ ਖੜੇ ਆ ਜੀ।
ਕੌਣ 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 ਆਇਆ ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ।
ਹਾਂ। ਹਾਂ।
ਸਾਨੂੰ ਕਬਜ਼ਾ ਦਿਵਾਉਣ ਵਾਸਤੇ। ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।